ਕੀ ਪਰਫਾਰਮੈਂਸ ਕੀ ਸੀ ਤੁਹਾਡੀ?
ਸਾਡਾ ਗਰੁੱਪ ਡਾਂਸ ਸੀ। ਅਸੀਂ IT branch ਤੋਂ ਬਿਲੋਂਗ ਕਰਦੇ ਹਾਂ ਤੇ ਸਾਡਾ group dance bhangra and Giddha mix ਸੀਗਾ।
ਅੱਛਾ।
ਅਸੀਂ ਸਾਰੇ ਇਅਰਸ ਦੇ ਇਕੱਠੇ ਹਾਂ, ਫੋਰਥ, ਸੈਕਿੰਡ, ਥਰਡ, ਸਾਰੇ ਇਅਰਸ ਦੇ ਇਕੱਠੇ ਹਾਂ। ਸਾਨੂੰ ਬਹੁਤ ਸਭ ਨੂੰ ਸਾਂਝਾ ਰੱਖਿਆ, ਕਿਸੇ ਦੀ ਕੋਈ ਇੱਦਾਂ ਪ੍ਰੈਫਰੈਂਸ ਨਹੀਂ ਕਿ ਸਾਰੇ ਇੱਕੋ ਹਾਣ ਦੇ ਲੈਣੇ ਆ ਜ਼ਿਆਦਾ।
ਹਾਂ, ਮਤਲਬ ਸਾਰਿਆਂ ਨੂੰ ਸਾਂਝੇ ਹੀ ਰੱਖੀਦਾ ਹੁੰਦਾ। ਹਾਂ ਹਾਂ
ਸਭ ਨੂੰ ਓਪਰਚੁਨਿਟੀ ਦਿੱਤੀ, ਸਭ ਨੇ ਆਡੀਸ਼ਨਸ ਦਿੱਤੇ, ਬਹੁਤ ਮਿਹਨਤ ਕੀਤੀ ਇੱਥੇ ਪਹੁੰਚਣ ਲਈ।
ਜੀ।
ਅੱਜ ਦੀ ਪਰਫਾਰਮੈਂਸ ਸਭ ਨੇ ਬਹੁਤ ਇੰਜੋਏ ਕੀਤੀ।
ਕੀ ਲੱਗਦਾ ਫਿਰ ਟਰੋਫੀ ਮਿਲੂਗੀ?
ਚਾਂਸਸ ਤਾਂ ਅਸੀਂ ਰੱਖਦੇ ਹਾਂ, ਹੋਪ ਮੈਨੀਫੈਸਟੇਸ਼ਨਸ ਬਹੁਤ ਜ਼ਰੂਰੀ ਨੇ ਰੱਖਣ ਲਈ ਆ। ਅਸੀਂ ਹੋਪ ਕਰਦੇ ਹਾਂ ਸਾਨੂੰ ਟਰੋਫੀ ਮਿਲੇ।
ਹਾਂ, ਕਿਆ ਬਾਤ ਹੈ। ਕਿਸ ਤਰੀਕੇ ਦੀ ਤੁਹਾਡੀ ਪਰਫਾਰਮੈਂਸ ਰਹੀ ਹੈ, ਕਿੰਨਾ ਕੁ ਇੰਜੋਏ ਜਿਹੜਾ ਕੀਤਾ, ਕਿਉਂਕਿ ਕਹਿੰਦੇ ਕਿ ਇੰਜੋਏ ਕਰਨਾ ਬਹੁਤ ਜ਼ਰੂਰੀ ਹੈ।
ਸਾਨੂੰ ਖੁਦ ਨੂੰ ਆਪਣੀ ਪਰਫਾਰਮੈਂਸ ਸਭ ਨੂੰ ਬਹੁਤ ਸੈਟੀਸਫੈਕਸ਼ਨ ਹੋਈ। ਸਾਡੀ ਲੈਅ, ਸਾਡੀ ਆਪਸ ਰਿਦਮ ਬਹੁਤ ਵਧੀਆ ਸੀਗੀ, ਸਾਨੂੰ ਬਹੁਤ ਵਧੀਆ ਫੀਲ ਹੋਇਆ।
ਕੀ ਸ਼ੌਂਕ ਕੀ ਰੱਖਦੇ ਹੋ?
ਵੈਸੇ ਮੇਰੀ ਬੇਕਰੀ ਹੈ, ਬਾਏ ਦਾ ਵੇ ਮੈਂ ਬੇਕਰੀ ਰਨ ਕਰਦੀ ਹਾਂ। ਉਹਦਾ ਗਿੱਧਾ ਦਾ, ਡਾਂਸ ਦਾ ਵੀ ਸਾਨੂੰ ਬਹੁਤ ਸ਼ੌਂਕ।
ਫਿਰ ਤਾਂ ਤੁਹਾਨੂੰ ਬੋਲੀਆਂ ਵੀ ਆਉਂਦੀਆਂ ਹੋਣੀਆਂ ਨੇ?
ਨਹੀਂ, ਬੋਲੀ ਨਹੀਂ ਪਾਉਂਦੇ, ਜ਼ਿਆਦਾਤਰ ਭੰਗੜਾ ਪਾਉਂਦੇ ਹਾਂ। ਬੋਲੀਆਂ ਵਾਲੀਆਂ, ਗਿੱਧੇ ਵਾਲੀਆਂ ਮੁਟਿਆਰਾਂ ਇੱਧਰ ਹੈਗੀਆਂ ਨੇ ਹੋਰ।
ਭੰਗੜਾ ਪਾਉਂਦੇ ਆ। ਹਾਂ, ਕਿੱਦਾਂ ਰਿਹਾ ਤੁਹਾਡਾ?
ਬਹੁਤ ਵਧੀਆ।
ਅੱਛਾ, ਇਹ ਦੱਸੋ, ਮੇਕਅਪ ਬਹੁਤ ਲਾਇਆ ਹੈ, ਚੱਕਰ ਕੀ ਹੈ?
ਸਟੇਜ ਤੇ ਦਿਖਾਣਾ ਪੈਂਦਾ ਨਾ, ਮੇਕਅਪ ਕਰਕੇ ਆਏ ਆ।
ਹਾਂ, ਮੇਕਅਪ ਕੁੜੀਆਂ ਦਾ ਫੇਵਰੇਟ ਹੁੰਦਾ, ਤੁਹਾਡਾ ਕਿਹੜਾ ਮੇਕਅਪ ਫੇਵਰੇਟ?
ਮੈਨੂੰ ਬਲਸ਼ ਲਾਉਣਾ ਜ਼ਿਆਦਾ ਵਧੀਆ ਲੱਗਦਾ।
ਤਾਂ ਹੀ ਇਹ ਰੈੱਡ ਪਿੰਕ ਪਿੰਕ ਹੋਏ ਪਏ ਹੋ, ਹੈਨਾ? ਇਸ ਤੋਂ ਇਲਾਵਾ ਹੋਰ ਕੀ ਸ਼ੌਂਕ ਰੱਖਦੇ ਹੋ?
ਹਾਂਜੀ। ਮੇਰਾ ਡਾਂਸ, ਸਿੰਗਿੰਗ।
ਅੱਛਾ, ਫਿਰ ਦੋ ਲਾਈਨਾਂ ਸੁਣਾ ਦਿਓ।
ਅੱਧੀਆਂ ਨਾ ਭੋਰ ਦੀ ਪਤਾਸੇ ਫਿਰਦੀ, ਤੇਰੇ ਪਿੱਛੇ ਗੇੜੀ ਲਾਵਾਂ ਬੜੇ ਚਿਰ ਦੀ, ਇਸ਼ਕੇ ਦਾ ਐਸਾ ਮੈਨੂੰ ਡੰਗ ਮਾਰਿਆ। ਪਤਾ ਨਹੀਂ ਅੱਗੇ ਮੈਂ ਭੁੱਲ ਗਈ ਆ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the city headlines ਤੇ ਮੈਂ ਹਾਂ ਤੁਹਾਡੇ ਨਾਲ ਨੇਹਾ ਮਲਿਕ। ਅੱਜ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਕਿੰਨੀਆਂ ਸੋਹਣੀਆਂ ਸੋਹਣੀਆਂ ਕੁੜੀਆਂ। ਪਹਿਲਾਂ ਇਹਨਾਂ ਦਾ ਗੈਟਅਪ ਇੱਕ ਵਾਰੀ ਚੈੱਕ ਕਰ ਲਓ, ਕਿੰਨੀਆਂ ਸੋਹਣੀਆਂ ਲੱਗ ਰਹੀਆਂ ਨੇ। ਪੂਰੇ ਪੰਜਾਬੀ ਮੁਟਿਆਰ ਜਿਹੜੀਆਂ ਨੇ ਇੱਥੇ ਮੌਜੂਦ ਨੇ। ਇੱਕ ਪਰਫਾਰਮੈਂਸ ਜਿਹੜੇ ਆ ਦੇਖ ਕੇ ਆਏ ਨੇ, ਆਪਾਂ ਇਹਨਾਂ ਨਾਲ ਗੱਲ ਕਰਦੇ ਹਾਂ ਕਿ ਕਿਸ ਤਰੀਕੇ ਦੇ ਸ਼ੌਂਕ ਜਿਹੜੇ ਨੇ ਰੱਖਦੇ ਨੇ, ਉਹ ਵੀ ਪੁੱਛਾਂਗੇ ਨਾਲ ਦੀ ਨਾਲ ਕਿਹੜੀ ਪਰਫਾਰਮੈਂਸ ਜਿਹੜੀ ਹੈ ਰਹੀ ਹੈ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ, ਤੁਸੀਂ ਦੱਸੋ?
ਕੀ ਕੀ ਪਰਫਾਰਮੈਂਸ ਕੀ ਸੀ ਤੁਹਾਡੀ?
ਸਾਡਾ ਗਰੁੱਪ ਡਾਂਸ ਸੀ। ਅਸੀਂ IT branch ਤੋਂ ਬਿਲੋਂਗ ਕਰਦੇ ਹਾਂ ਤੇ ਸਾਡਾ group dance bhangra and Giddha mix ਸੀਗਾ।
ਅੱਛਾ।
ਅਸੀਂ ਸਾਰੇ ਇਅਰਸ ਦੇ ਇਕੱਠੇ ਹਾਂ, ਫੋਰਥ, ਸੈਕਿੰਡ, ਥਰਡ, ਸਾਰੇ ਇਅਰਸ ਦੇ ਇਕੱਠੇ ਹਾਂ। ਸਾਨੂੰ ਬਹੁਤ ਸਭ ਨੂੰ ਸਾਂਝਾ ਰੱਖਿਆ, ਕਿਸੇ ਦੀ ਕੋਈ ਇੱਦਾਂ ਪ੍ਰੈਫਰੈਂਸ ਨਹੀਂ ਕਿ ਸਾਰੇ ਇੱਕੋ ਹਾਣ ਦੇ ਲੈਣੇ ਆ ਜ਼ਿਆਦਾ।
ਹਾਂ, ਮਤਲਬ ਸਾਰਿਆਂ ਨੂੰ ਸਾਂਝੇ ਹੀ ਰੱਖੀਦਾ ਹੁੰਦਾ। ਹਾਂ ਹਾਂ
ਸਭ ਨੂੰ ਓਪਰਚੁਨਿਟੀ ਦਿੱਤੀ, ਸਭ ਨੇ ਆਡੀਸ਼ਨਸ ਦਿੱਤੇ, ਬਹੁਤ ਮਿਹਨਤ ਕੀਤੀ ਇੱਥੇ ਪਹੁੰਚਣ ਲਈ।
ਜੀ।
ਅੱਜ ਦੀ ਪਰਫਾਰਮੈਂਸ ਸਭ ਨੇ ਬਹੁਤ ਇੰਜੋਏ ਕੀਤੀ।
ਕੀ ਲੱਗਦਾ ਫਿਰ ਟਰੋਫੀ ਮਿਲੂਗੀ?
ਚਾਂਸਸ ਤਾਂ ਅਸੀਂ ਰੱਖਦੇ ਹਾਂ, ਹੋਪ ਮੈਨੀਫੈਸਟੇਸ਼ਨਸ ਬਹੁਤ ਜ਼ਰੂਰੀ ਨੇ ਰੱਖਣ ਲਈ ਆ। ਅਸੀਂ ਹੋਪ ਕਰਦੇ ਹਾਂ ਸਾਨੂੰ ਟਰੋਫੀ ਮਿਲੇ।
ਹਾਂ, ਕਿਆ ਬਾਤ ਹੈ। ਕਿਸ ਤਰੀਕੇ ਦੀ ਤੁਹਾਡੀ ਪਰਫਾਰਮੈਂਸ ਰਹੀ ਹੈ, ਕਿੰਨਾ ਕੁ ਇੰਜੋਏ ਜਿਹੜਾ ਕੀਤਾ, ਕਿਉਂਕਿ ਕਹਿੰਦੇ ਕਿ ਇੰਜੋਏ ਕਰਨਾ ਬਹੁਤ ਜ਼ਰੂਰੀ ਹੈ।
ਸਾਨੂੰ ਖੁਦ ਨੂੰ ਆਪਣੀ ਪਰਫਾਰਮੈਂਸ ਸਭ ਨੂੰ ਬਹੁਤ ਸੈਟੀਸਫੈਕਸ਼ਨ ਹੋਈ। ਸਾਡੀ ਲੈਅ, ਸਾਡੀ ਆਪਸ ਰਿਦਮ ਬਹੁਤ ਵਧੀਆ ਸੀਗੀ, ਸਾਨੂੰ ਬਹੁਤ ਵਧੀਆ ਫੀਲ ਹੋਇਆ।
ਬਹੁਤ ਵਧੀਆ। ਅੱਛਾ, ਕੀ ਸ਼ੌਂਕ ਕੀ ਰੱਖਦੇ ਹੋ?
ਵੈਸੇ ਮੇਰੀ ਬੇਕਰੀ ਹੈ, ਬਾਏ ਦਾ ਵੇ ਮੈਂ ਬੇਕਰੀ ਰਨ ਕਰਦੀ ਹਾਂ। ਉਹਦਾ ਗਿੱਧਾ ਦਾ, ਡਾਂਸ ਦਾ ਵੀ ਸਾਨੂੰ ਬਹੁਤ ਸ਼ੌਂਕ।
ਫਿਰ ਤਾਂ ਤੁਹਾਨੂੰ ਬੋਲੀਆਂ ਵੀ ਆਉਂਦੀਆਂ ਹੋਣੀਆਂ ਨੇ?
ਨਹੀਂ, ਬੋਲੀ ਨਹੀਂ ਪਾਉਂਦੇ, ਜ਼ਿਆਦਾਤਰ ਭੰਗੜਾ ਪਾਉਂਦੇ ਹਾਂ। ਬੋਲੀਆਂ ਵਾਲੀਆਂ, ਗਿੱਧੇ ਵਾਲੀਆਂ ਮੁਟਿਆਰਾਂ ਇੱਧਰ ਹੈਗੀਆਂ ਨੇ ਹੋਰ।
ਭੰਗੜਾ ਪਾਉਂਦੇ ਆ। ਹਾਂ, ਕਿਆ ਬਾਤ ਹੈ। ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ?
ਸਤਿ ਸ਼੍ਰੀ ਅਕਾਲ ਮੈਮ। ਵਧੀਆ, ਤੁਸੀਂ ਦੱਸੋ?
ਕਿੱਦਾਂ ਰਿਹਾ ਤੁਹਾਡਾ?
ਬਹੁਤ ਵਧੀਆ।
ਅੱਛਾ, ਇਹ ਦੱਸੋ, ਮੇਕਅਪ ਬਹੁਤ ਲਾਇਆ ਹੈ, ਚੱਕਰ ਕੀ ਹੈ?
ਸਟੇਜ ਤੇ ਦਿਖਾਣਾ ਪੈਂਦਾ ਨਾ, ਮੇਕਅਪ ਕਰਕੇ ਆਏ ਆ।
ਹਾਂ, ਕਹਿੰਦੇ ਮੇਕਅਪ ਕੁੜੀਆਂ ਦਾ ਫੇਵਰੇਟ ਹੁੰਦਾ, ਤੁਹਾਡਾ ਕਿਹੜਾ ਮੇਕਅਪ ਫੇਵਰੇਟ ਹੈ, ਕੀ ਵਧੀਆ ਲੱਗਦਾ ਹੈ?
ਮੈਨੂੰ ਬਲਸ਼ ਲਾਉਣਾ ਜ਼ਿਆਦਾ ਵਧੀਆ ਲੱਗਦਾ।
ਤਾਂ ਹੀ ਇਹ ਰੈੱਡ ਪਿੰਕ ਪਿੰਕ ਹੋਏ ਪਏ ਹੋ, ਹੈਨਾ? ਇਸ ਤੋਂ ਇਲਾਵਾ ਹੋਰ ਕੀ ਸ਼ੌਂਕ ਰੱਖਦੇ ਹੋ?
ਹਾਂਜੀ। ਮੇਰਾ ਡਾਂਸ, ਸਿੰਗਿੰਗ।
ਸਿੰਗਿੰਗ। ਅੱਛਾ, ਫਿਰ ਦੋ ਲਾਈਨਾਂ ਸੁਣਾ ਦਿਓ। ਸਿੰਗਿੰਗ ਦਾ ਸ਼ੌਂਕ ਰੱਖਦੇ ਹੋ ਤਾਂ।
ਇਹ ਬੱਬੂ ਮਾਨ ਦੇ ਫੈਨ ਨੇ।
ਕਿਹੜਾ ਸੁਣਾਵਾਂ? ਨਹੀਂ, ਪਰ ਮੈਨੂੰ
ਸੋ ਜਿਹੜੀ ਪਿੰਕ ਬਲਸ਼ਰ ਵਾਲੀ ਕੁੜੀ ਤੁਸੀਂ ਦੇਖ ਰਹੇ ਹੋ, ਇਹ ਹੁਣ ਸਾਨੂੰ ਦੋ ਲਾਈਨਾਂ ਜਿਹੜੀਆਂ ਨੇ ਗੀਤ ਦੀਆਂ ਵੀ ਸੁਣਾਉਣਗੀਆਂ। ਸੁਣਾਓ ਜੀ।
Song ਕਿਹੜਾ?
ਮਰਜ਼ੀ ਸੁਣਾ ਦੇ।
ਫਿਰ ਨਹੀਂ ਨਹੀਂ, ਮੈਂ Song ਸੁਣਦੀ ਹਾਂ ਬਟ ਹਾਂ ਦੱਸ ਹਰਮਨ, ਮੈਨੂੰ ਕੋਈ Song ਨਹੀਂ ਆ ਰਿਹਾ ਹੁਣ।
ਤੁਸੀਂ ਤਾਂ ਸਿੰਗਰ ਹੋ, ਮੈਨੂੰ ਤਾਂ ਲੱਗਦਾ ਨਹੀਂ ਸਿੰਗਰ ਨੂੰ Song ਵੀ ਚੂਜ਼ ਕਰਨ ਦੀ ਟਾਈਮ ਲੱਗ। ਹਾਂ
ਪਰਫਾਰਮੈਂਸ ਵਾਲੇ ਸੁਣਾ ਦੇ ਆਪਣਾ ਹੀ।
ਹਾਂ, ਜਿਹੜਾ ਤੁਸੀਂ ਕਰਕੇ ਆਏ ਹੋ ਨਾ, ਉਹੀ ਸੁਣਾ ਦਿਓ।
ਅੱਡੀਆਂ ਨਾ ਭੋਰ ਦੇ ਪਤਾਸੇ ਸੁਣਾ ਦੇ।
ਅੱਡੀਆਂ ਨਾ ਭੋਰਦੀ ਪਤਾਸੇ ਫਿਰਦੀ, ਤੇਰੇ ਪਿੱਛੇ ਗੇੜੀ ਲਾਵਾਂ ਬੜੇ ਚਿਰ ਦੀ। ਇਸ਼ਕੇ ਦਾ ਐਸਾ ਮੈਨੂੰ ਡੰਗ ਮਾਰਿਆ। ਪਤਾ ਨਹੀਂ ਅੱਗੇ ਮੈਂ ਭੁੱਲ ਗਈ ਆ।
ਮਤਲਬ ਹਜੇ ਤੁਸੀਂ ਕੱਚੇ ਸਿੰਗਰ ਹੋ।
ਹਾਂ, ਕੱਚੀ ਸਿੰਗਰ।
ਹਾਂਜੀ, ਕਿਵੇਂ ਹੋ?
ਹੈਲੋ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ?
ਵਧੀਆ ਜੀ, ਤੁਸੀਂ ਦੱਸੋ ਕਿੱਦਾਂ?
ਪਹਿਲਾਂ ਤਾਂ ਇਹ ਦੱਸੋ ਕਿੰਨਾ ਟਾਈਮ ਲੱਗਿਆ ਤਿਆਰ ਹੋਣ ਨੂੰ?
ਮੈਨੂੰ ਲਗਭਗ 2 ਘੰਟੇ ਲੱਗ ਗਏ।
ਓ ਮਾਈ ਗॉड, ਮਤਲਬ ਗੱਲ ਸੱਚ ਹੈ, ਮੁੰਡੇ 15 ਮਿੰਟ 'ਚ ਤਿਆਰ ਹੋ ਜਾਂਦੇ, ਕੁੜੀਆਂ ਨੂੰ ਲੱਗਦਾ ਹੈ ਟਾਈਮ ਲੱਗਦਾ ਹੈ।
ਹਾਂਜੀ। ਹਾਂਜੀ, ਹੁਣ ਦੇਖੋ ਇੰਨਾ ਕੁਛ ਸੈੱਟ ਕਰਨਾ ਫਿਰ ਔਖਾ ਨਾ, ਮੇਕਅਪ ਵੀ ਕਰਨਾ ਹੁੰਦਾ ਫਿਰ ਤਾਂ ਕਰਕੇ।
ਅੱਛਾ, ਮੇਕਅਪ ਕਿਤੋਂ ਕਰਾਇਆ ਹੈ?
ਇਹ ਮੇਰੀ ਫਰੈਂਡ ਨੇ ਕੀਤਾ ਜੀ।
ਬਹੁਤ ਜੈਨੂਅਨ ਜਿਹਾ ਮੇਕਅਪ ਆ ਤੁਹਾਡਾ।
ਹਾਂਜੀ ਹਾਂਜੀ, ਉਹ ਬਹੁਤ ਵਧੀਆ।
ਤੁਹਾਡਾ ਕੀ ਹੈ ਮੇਕਅਪ ਦੇ ਵਿੱਚ ਕੀ ਫੇਵਰੇਟ ਹੈ?
ਮੇਰਾ ਵੀ ਬਲਸ਼ ਹੀ ਫੇਵਰੇਟ ਆ। ਹਾਂਜੀ।
ਅੱਛਾ, ਇਹ ਦੱਸੋ ਤੁਸੀਂ ਅੱਜ ਜਿਹੜੇ ਕੱਪੜੇ ਪਾਏ ਹੋਏ, ਅੰਟਾਇਰ ਪਾਏ ਹੋਏ, ਤੁਹਾਨੂੰ ਦੱਸ ਪਤਾ ਕਿ ਕਿਹਨੂੰ ਕਿਹਨੂੰ ਕੀ ਕੀ ਕਹਿੰਦੇ ਨੇ?
ਹਾਂਜੀ।
ਅੱਛਾ, ਜਿਹੜੇ ਆ ਤੁਹਾਡੇ ਤੁਸੀਂ ਗਲੇ ਦੇ ਵਿੱਚ ਪਾਏ, ਇਹਨੂੰ ਕੀ ਕਹਿੰਦੇ ਨੇ?
ਹਾਂਜੀ, ਆਹ ਇੱਕ ਤਾਂ ਕੈਂਠਾ ਪਾਇਆ ਹੋਇਆ ਆਪਾਂ। ਹਾਂਜੀ, ਦੂਸਰੇ ਦਾ ਮੈਨੂੰ ਨਾਮ ਨਹੀਂ ਪਤਾ, ਤਵੀਤੀ। ਹਾਂਜੀ।
ਤਵੀਤੀ ਪਈ ਹੋਈ ਆ।
ਹਾਂਜੀ।
ਅੱਛਾ, ਇੱਕ ਗੱਲ ਦੱਸੋ, ਤੁਸੀਂ ਹੁਣ ਅੱਜ ਨਾ ਪੁਰਾਣੇ ਕਲਚਰ ਨਾਲ ਜੁੜੇ ਹੋਏ ਹੋ, ਪੁਰਾਣੀ ਚੀਜ਼ਾਂ ਵਧੀਆ ਲੱਗਦੀਆਂ ਜਾਂ ਅੱਜ ਦੀਆਂ?
ਹਾਂਜੀ ਹਾਂਜੀ। ਮੈਂ ਪਰਸਨਲੀ ਮੈਨੂੰ ਪੁਰਾਣੀਆਂ ਚੀਜ਼ਾਂ ਬਹੁਤ ਵਧੀਆ ਲੱਗਦੀਆਂ। ਜੇ ਘਰੇ ਮੇਰੇ ਕੋਈ ਜਿੱਦਾਂ ਚੀਜ਼ ਵੀ ਹੋਵੇ ਪੁਰਾਣੀ, ਕੋਈ ਆਪਣੇ ਦਾਦੀ ਹੁਣਾਂ ਦੇ ਟਾਈਮ ਦੀ, ਮੈਂ ਉਹਨਾਂ ਨੂੰ ਸਾਂਭ ਕੇ ਰੱਖਣਾ ਪ੍ਰੈਫਰ ਕਰਦੀ ਹਾਂ। ਨਹੀਂ ਤਾਂ ਇੱਦਾਂ ਹੁੰਦਾ ਨਾ ਅੱਜ ਕੱਲ੍ਹ ਕਿ ਮੋਡਰਨਾਈਜੇਸ਼ਨ ਹੋ ਗਈ, ਆਪਾਂ ਸੁੱਟ ਦਿੰਦੇ ਹਾਂ।
ਬਿਲਕੁਲ,
ਪਰ ਨਹੀਂ, ਮੈਨੂੰ ਵਿੰਟੇਜ ਥਿੰਗਸ ਬਹੁਤ ਪਸੰਦ ਲੱਗਦੀਆਂ ਜਿਹੜੀਆਂ ਆਪਣੇ ਕਲਚਰ ਨਾਲ ਰਿਲੇਟਡ ਹੋਣ।
ਕਿਆ ਬਾਤ ਜੀ ਹੁੰਦੀ ਹੈ।
ਹਾਂਜੀ।
ਤੁਸੀਂ ਕਿੰਨਾ ਕੁ ਲਾਈਕ ਕਰਦੇ ਹੋ? ਤੁਹਾਨੂੰ ਮਤਲਬ ਚਲੋ ਵੈਸਟਰਨ ਕਲਚਰ ਵੀ ਬਹੁਤ ਜ਼ਰੂਰੀ ਹੈ ਜੇ ਦੁਨੀਆਦਾਰੀ ਦੇ ਹਿਸਾਬ ਨਾਲ ਦੇਖੀਏ, ਲੇਕਿਨ ਤੁਹਾਨੂੰ ਮੋਸਟ ਕਿਹੜਾ ਜ਼ਿਆਦਾ ਵਧੀਆ ਲੱਗਦਾ, ਵੈਸਟਰਨ ਜਾਂ ਇੰਡੀਅਨ?
ਹਾਂਜੀ। ਨਹੀਂ, ਮੈਨੂੰ ਤਾਂ ਜੀ ਆਪਣਾ ਪੰਜਾਬੀ ਕਲਚਰ ਹੀ ਵਧੀਆ ਲੱਗਦਾ।
ਕਿਆ
ਹਾਂਜੀ, ਕਿਉਂਕਿ ਇਹਦੇ ਵਿੱਚ ਅਪਣੱਤ ਆ। ਵੈਸਟਰਨ ਕਲਚਰ 'ਚ ਉਨੀ ਅਪਣੱਤ ਨਹੀਂ ਹੈਗੀ। ਬੰਦਾ ਲੋਕਾਂ ਵੱਲ ਦੇਖ ਕੇ ਫਿਟ ਇਨ ਹੋਣ ਦੀ ਕੋਸ਼ਿਸ਼ ਕਰਦਾ, ਪਰ ਮੈਨੂੰ ਨਹੀਂ ਲੱਗਦਾ ਸਾਨੂੰ ਪੰਜਾਬੀਆਂ ਨੂੰ ਫਿਟ ਇਨ ਹੋਣ ਦੀ ਲੋੜ ਹੈਗੀ ਆ। ਅਸੀਂ ਜਿੱਦਾਂ ਦੇ ਹੈਗੇ ਆ ਬਹੁਤ ਵਧੀਆ, ਇੱਦਾਂ ਦੇ ਹੀ ਬਹੁਤ ਵਧੀਆ, ਘੈਂਟ ਆ।
ਕਿਆ ਬਾਤ ਹੈ ਬਈ, ਕਲੈਪਿੰਗ ਕਰ ਦੋ ਕੁੜੀ ਲਈ, ਬਹੁਤ ਸੋਹਣਾ ਬੋਲੇ ਆ।
ਹਾਂਜੀ। ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ।
ਤੁਸੀਂ ਵੀ ਬਹੁਤ ਪਿੰਕੀ ਪਿੰਕੀ ਹੋਏ ਪਏ ਹੋ।
<laughs> ਮੈਨੂੰ
ਚੁੰਨੀ ਵੀ ਪਿੰਕ ਹੈ, ਮੈਨੂੰ ਲੱਗਦਾ ਪਿੰਕ ਕਲਰ ਫੇਵਰੇਟ ਹੈ,
ਹਾਂ, ਪਿੰਕ ਕਲਰ ਫੇਵਰਟ ਤਾਂ ਹੈਗਾ ਹੈ।
ਤਾਂ ਹੀ ਪਿੰਕੀ ਪਿੰਕੀ ਬਣੇ ਪਏ ਹੋ।
ਹਾਂਜੀ।
ਹਾਂਜੀ, ਕਿੱਦਾਂ ਦੀ ਰਹੀ ਪਰਫਾਰਮੈਂਸ?
ਪਰਫੋਰਮੈਂਸ ਸਾਡੀ ਬਹੁਤ ਵਧੀਆ ਰਹੀ ਹੈ।
ਹਾਂ, ਕੀ ਸ਼ੌਂਕ ਕੀ ਰੱਖਦੇ ਹੋ?
ਮੈਨੂੰ ਭੰਗੜੇ ਦਾ ਬਹੁਤ ਸ਼ੌਂਕ ਹੈ।
ਭੰਗੜੇ ਦਾ? ਜੇ ਇੱਕ ਸਟੈਪ ਮੈਂ ਕਹਾਂ ਕਰਕੇ ਦਿਖਾ ਦੋਗੇ ਵਿਦਆਊਟ ਮਿਊਜ਼ਿਕ?
ਹਾਂਜੀ, ਭੰਗੜੇ ਦਾ।
ਚੈਲੰਜਿੰਗ ਰਹੇਗਾ।
ਵਿਦਆਊਟ ਮਿਊਜ਼ਿਕ, ਠੀਕ ਹੈ।
ਹਾਂ, ਕਰਕੇ ਦਿਖਾਓ ਫਿਰ।
ਹਾਂਜੀ।
ਆ ਲਓ ਜੀ, ਇਹ ਵਿਦਆਊਟ ਮਿਊਜ਼ਿਕ, 1 2 3। ਸੋ ਕਿਆ ਬਾਤ ਹੈ, ਕਿਆ ਬਾਤ ਹੈ, ਦੇਖ ਸਕਦੇ ਹੋ। ਵਾਹ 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 ਵਾਹ, ਕਿਆ ਬਾਤ ਹੈ ਬਈ, ਤਾਲੀਆਂ ਤਾਲੀਆਂ ਹੋ ਜਾਵੇ ਕੁੜੀ ਲਈ। ਬਹੁਤ ਸੋਹਣਾ, ਬਹੁਤ ਸੋਹਣਾ, ਬਹੁਤ ਸੋਹਣਾ। ਕਿੰਨੇ ਸਾਲ ਦੇ ਸੀਗੇ ਜਦੋਂ ਦੇ ਭੰਗੜਾ ਕਰ ਰਹੇ ਹੋ?
ਮੈਂ ਤਾਂ 15-16 ਸਾਲ ਦੀ ਸੀ ਜਦੋਂ ਭੰਗੜਾ ਕਰਦੀ, ਬਟ ਮੈਂ ਸਟੇਜ 'ਤੇ ਇੰਨਾ ਜ਼ਿਆਦਾ ਨਹੀਂ ਕਰਦੀ ਸੀਗੀ ਅਤੇ ਅੱਜ ਮੈਂ ਸਟੇਜ 'ਤੇ ਵੀ ਕੀਤਾ ਤਾਂ ਮੈਨੂੰ, ਹਾਂਜੀ, ਫਸਟ ਟਾਈਮ ਕੀਤਾ।
ਹਾਂ, ਫਸਟ ਟਾਈਮ ਕੀਤਾ ਹੈ? ਕਿੱਦਾਂ ਦਾ ਐਕਸਪੀਰੀਅੰਸ ਰਿਹਾ? ਵਾਓ, ਸੋ ਲਵਲੀ।
ਐਕਸਪੀਰੀਅੰਸ ਮੈਨੂੰ ਬਹੁਤ ਵਧੀਆ ਰਿਹਾ ਕਿਉਂਕਿ ਮੈਂ ਸਟੇਜ 'ਤੇ ਅੱਜ ਤੱਕ ਭੰਗੜਾ ਨਹੀਂ ਕੀਤਾ।
ਹਾਂ, ਅੱਛਾ, ਪਹਿਲਾਂ ਨਾ ਬਹੁਤ ਨਰਵਸ ਹੁੰਦੇ ਆ ਵੀ ਹਾਂ ਬਹੁਤ ਸਾਡਾ ਫਸਟ ਟਾਈਮ ਹੈ, ਕੀ ਹੋਊਗਾ ਕੀ ਨਹੀਂ ਹੋਊਗਾ, ਕਿੰਨੀ ਕੁ ਨਰਵਸ ਸੀਗੀ, ਲੇਕਿਨ ਜਦੋਂ ਸਟੇਜ ਤੇ ਗਏ ਹੋ ਕਿੰਨੇ ਕੁ ਮਨ ਨੂੰ ਸਕੂਨ ਮਿਲਿਆ, ਕਿੰਨਾ ਕੁ ਵਧੀਆ ਫੀਲ ਹੋਇਆ?
ਮਨ ਨੂੰ ਸਕੂਨ ਤਾਂ ਬਹੁਤ ਮਿਲਿਆ। ਪਹਿਲਾਂ ਪਹਿਲਾਂ ਜਦੋਂ ਕਰਦੇ ਸੀ ਹਨਾ, ਪਹਿਲਾਂ ਭੰਗੜਾ ਨਹੀਂ ਕਦੀ ਕੀਤਾ ਸੀਗਾ, ਉਦੋਂ ਲੱਤਾਂ ਕੰਬਦੀਆਂ ਹੁੰਦੀਆਂ ਸੀ ਤੇ ਹੁਣ ਤਾਂ ਪੂਰਾ ਚਾਅ ਸੀ ਕਿ ਹਾਂ ਹੁਣ ਭੰਗੜਾ ਕਰਨਾ ਹੈ, ਪੂਰਾ ਜੋਸ਼ ਆ ਜਾਂਦਾ ਭੰਗੜੇ 'ਚ ਤਾਂ ਪੂਰਾ ਜੋਸ਼ ਆ ਜਾਂਦਾ।
ਹਾਂ, ਹੁਣ ਤਾਂ ਲੱਤਾਂ ਕੰਬਾ ਦੇਣੀਆਂ ਨੇ। ਕਿਆ ਬਾਤ ਹੈ। ਗਿੱਧੇ ਦਾ ਵੀ ਸ਼ੌਕ ਰੱਖਦੇ ਹੋ, ਬੋਲੀਆਂ ਦਾ?
ਇੱਕ ਹਾਂਜੀ, ਬੋਲੀਆਂ ਦਾ ਵੀ ਰੱਖਦੇ ਹਾਂ, ਬਟ ਉਹ ਇੰਨੀਆਂ ਆਉਂਦੀਆਂ ਨਹੀਂ, ਬੋਲੀਆਂ ਨਹੀਂ ਆਉਂਦੀਆਂ।
ਆਂਦੀ ਹੈ ਬੋਲੀ? ਇੱਕ ਅੱਧੀ ਬੋਲੀ ਸੁਣਾ ਦਿਓ ਜੇ ਆਂਦੀ ਹੈ ਤਾਂ। ਅੱਜ ਤੁਹਾਡਾ ਇਹ ਕੈਮਰਾ ਸ਼ਾਈ ਵੀ ਤੁਹਾਡਾ ਕੱਢ ਦਿੰਨੇ ਆ, ਅੱਜ ਤੁਹਾਨੂੰ ਲੱਗੂਗਾ।
ਜੇ ਮੁੰਡਿਆ ਸਾਡੀ ਤੋਰ ਤੂੰ ਦੇਖਣੀ ਨਾਲ ਸਟੈਪ ਵੀ।
ਹਾਂ ਬਿਲਕੁਲ ਬਿਲਕੁਲ, ਸਾਥ ਦਿਓ ਕੁੜੀਓ।
ਜੇ ਮੁੰਡਿਆ ਸਾਡੀ ਤੋਰ ਤੂੰ ਵੇਖਣੀ, ਜੇ ਮੁੰਡਿਆ ਸਾਡੀ ਤੋਰ ਤੂੰ ਵੇਖਣੀ, ਗੜਵਾ ਲੈ ਦੇ ਚਾਂਦੀ ਦਾ ਵੇ ਲੱਕ ਹਿੱਲੇ ਮਜਾਜਣ ਜਾਂਦੀ ਦਾ ਵੇ ਲੱਕ ਹਿੱਲੇ ਮਜਾਜਣ ਜਾਂਦੀ ਦਾ।
ਕਿਆ ਬਾਤ ਹੈ, ਕਿਆ ਬਾਤ ਹੈ। ਅੱਜ ਮੈਨੂੰ ਲੱਗਦਾ ਅੱਜ ਦਾ ਦਿਨ ਤੁਹਾਡੇ ਲਈ ਬਹੁਤ ਵਧੀਆ ਹੈ।
ਬਹੁਤ ਜ਼ਿਆਦਾ ਵਧੀਆ।
ਫਿਰ ਪਾਰਟੀ ਕਰ ਦੋ ਫਿਰ,
ਹਾਂਜੀ, ਠੀਕ ਹੈ ਜੀ, ਹਾਂਜੀ ਹਾਂਜੀ।
ਹੈਨਾ? ਕਿਆ ਬਾਤ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ। ਵਧੀਆ ਵਧੀਆ ਜੀ।
ਫਰੈਂਡ ਹੈ ਦੋਨੇ?
ਹਾਂਜੀ।
ਬੈਸਟ ਫਰੈਂਡ ਲੱਗ ਰਹੀਆਂ, ਕਿਉਂਕਿ ਸੇਮ ਹੀ ਕੱਪੜੇ ਪਾਇਆ, ਸਾਰਾ ਕੁਝ ਸੇਮ ਸੇਮ ਪਾਇਆ ਹੋਇਆ, ਜੁੱਤੀਆਂ ਨੂੰ ਛੱਡ ਕੇ ਕਲਰ ਦਾ ਸੇਮ ਆ ਬਟ ਡਿਜ਼ਾਈਨ ਅੱਡ ਹੈ।
ਹਾਂਜੀ। ਹਾਂਜੀ। ਬਿਲਕੁਲ।
ਅੱਛਾ, ਤੁਸੀਂ ਦੱਸੋ ਕੀ ਸ਼ੌਂਕ ਰੱਖਦੇ ਹੋ?
ਮੈਨੂੰ ਸਿੰਗਿੰਗ ਦਾ ਬਹੁਤ ਸ਼ੌਂਕ ਹੈ, ਮੈਨੂੰ ਭੰਗੜੇ ਤੇ ਗਿੱਧੇ ਦਾ ਵੀ ਬਹੁਤ ਜ਼ਿਆਦਾ ਸ਼ੌਂਕ ਹੈ।
ਕਿਆ ਬਾਤ ਹੈ। ਜੇ ਸਿੰਗਿੰਗ ਦੀ ਜੇ ਗੱਲ ਆ ਜਾਏ ਨਾ, ਫਿਰ ਮੈਨੂੰ ਹੁੰਦਾ ਮੈਂ ਦੋ ਲਾਈਨਾਂ ਸੁਣਾ। ਪਹਿਲਾਂ ਤਾਂ ਇਹ ਦੱਸੋ ਕਿਹਨੂੰ ਸੁਣਨਾ ਜ਼ਿਆਦਾ ਪਸੰਦ ਕਰਦੇ ਹੋ?
ਜ਼ਰੂਰ ਜੀ। ਨਿਰਵੈਰ ਪੰਨੂ।
ਕਿਆ ਬਾਤ ਹੈ। ਸੋ ਫੇਵਰੇਟ ਕੌਣ ਰਿਹਾ ਹੈ?
ਮੈਨੂੰ ਨਿਰਵੈਰ ਪੰਨੂ ਹੀ ਪਸੰਦ ਹੈ ਕਿਉਂਕਿ ਉਹਦੇ ਸੂਦਿੰਗ ਸੌਂਗਸ ਹੁੰਦੇ ਆ। ਸਤਿੰਦਰ ਸਰਤਾਜ, ਉਹ ਵੀ ਮੇਰਾ ਫੇਵਰੇਟ ਹੈ। One of the most favourite person Satinder Sartaaj, ਉਹਦੇ ਗਾਣੇ ਵੀ ਮੈਂ ਬਹੁਤ ਜ਼ਿਆਦਾ ਸੁਣੇ ਆ।
ਤੋ ਫਿਰ ਦੋ ਲਾਈਨਾਂ ਹੋ ਜੀ।
ਹਾਂਜੀ, ਜ਼ਰੂਰ।
ਚਲੋ ਜੀ।
ਕੋਈ ਤੇਰੇ ਨਾਲ ਮੋਏ ਪੁਰਾਣਾ, ਤੂੰ ਮੰਨਿਆ ਨਾ ਮੰਨ ਹੀਰੀਏ, ਸਾਂਝ ਵੱਡੀ ਏ ਤੇ ਰਿਸ਼ਤਾ ਨਿਆਣਾ, ਤੂੰ ਮੰਨਿਆ ਨਾ ਮੰਨ ਹੀਰੀਏ। Thank you.
ਕਿਆ ਬਾਤ ਹੈ, ਕਿਆ ਬਾਤ ਹੈ। ਬਹੁਤ ਸੋਹਣਾ ਗਾਉਂਦੇ ਹੋ, ਬਹੁਤ ਸੋਹਣਾ ਗਾਉਂਦੇ ਹੋ। ਅੱਛਾ, ਕਿੱਦਾਂ ਸ਼ੌਂਕ ਪਿਆ ਸਿੰਗਿੰਗ ਦਾ?
ਮੈਨੂੰ ਸਕੂਲ ਟਾਈਮ 'ਤੇ ਬਹੁਤ ਸ਼ੌਂਕ ਸੀ, ਲਾਈਕ ਮੇਰੇ ਬੂਆ ਸੀ ਜੋ ਸਿੰਗਿੰਗ ਕਰਦੇ ਸੀ, ਮੈਨੂੰ ਉਹਨਾਂ ਨੂੰ ਦੇਖ ਕੇ ਬਹੁਤ ਸ਼ੌਂਕ ਪਿਆ।
ਹੂੰ
ਮੈਂ ਸਕੂਲ ਟਾਈਮ ਤੋਂ ਕੀਰਤਨ ਕਰਦੀ ਆ ਰਹੀ ਹਾਂ ਔਰ ਇੱਥੇ ਗੁਰਦੁਆਰਾ ਸਾਹਿਬ ਵੀ ਮੇਰੀ ਡਿਊਟੀ ਹੈ ਰੋਜ਼ ਸ਼ਾਮ ਦੀ ਕੀਰਤਨ ਕਰਨ ਦੀ।
ਹੂੰ ਕਿਆ ਬਾਤ ਹੈ, ਕਿਆ ਬਾਤ ਹੈ। ਮਤਲਬ ਬਹੁਤ ਜ਼ਿਆਦਾ ਜੁੜੇ ਹੋਏ ਆ ਰੱਬ ਨਾਲ।
ਹਾਂਜੀ, ਬਹੁਤ ਜ਼ਿਆਦਾ।
ਕਿਆ ਬਾਤ ਹੈ। ਤੇ ਅੱਜ ਜਿਹੜਾ ਤੁਸੀਂ ਡਰੈਸਅਪ ਕੀਤਾ ਹੋਇਆ, ਇਹ ਦੱਸੋਗੇ ਕਿ ਕਿਹਦਾ, ਮਤਲਬ ਕਿ ਇੱਕ ਚੂਜ਼ਿੰਗ ਹੁੰਦੀ ਹੈ ਵੀ ਹਾਂ ਮੈਂ ਜੇ ਮੇਰਾ ਫਰਸਟ ਡੇ ਹੈ ਜਾਂ ਫਿਰ ਜੇ ਮੈਂ ਪਰਫਾਰਮੈਂਸ ਕਰਨੀ ਤਾਂ ਮੇਰਾ ਲੱਕੀ ਚਾਰਮ ਹੈ, ਇਹ ਮੈਂ ਵੇਅਰ ਕਰਨਾ ਪਿਆ, ਤੁਹਾਡਾ ਕਿਹੜਾ ਹੈ?
ਮੇਰਾ ਪਿੰਕ ਹੀ ਹੈ।
ਪਿੰਕ ਹੈ ਲੱਕੀ ਚਾਰਮ।
ਹਾਂਜੀ, ਮੇਰਾ ਲੱਕੀ ਚਾਰਮ ਪਿੰਕ ਹੈ ਹਮੇਸ਼ਾ।
ਹਾਂ
ਮੈਨੂੰ ਜਦੋਂ ਮੈਂ ਪਿੰਕ ਪਾਉਂਦੀ ਹਾਂ, ਮੇਰੇ 'ਚ ਕੌਨਫੀਡੈਂਸ ਆ ਜਾਂਦਾ, ਪਤਾ ਨਹੀਂ ਕਿਉਂ, ਕਿਉਂਕਿ ਮੇਰਾ ਫੇਵਰੇਟ ਕਲਰ ਹੀ ਪਿੰਕ ਹੈ।
ਹਾਂ, ਕਿਆ ਬਾਤ ਹੈ। ਤੇ ਕਿੰਨਾ ਕੁ ਅੱਜ ਮਜ਼ਾ ਆਇਆ, ਇੰਜੋਏ ਕੀਤਾ ਆਪਣੀ ਪਰਫਾਰਮੈਂਸ ਨੂੰ?
ਹਾਂਜੀ। ਬਹੁਤ ਮਜ਼ਾ ਆਇਆ। ਐਕਚੁਅਲੀ ਮੈਨੂੰ ਭੰਗੜਾ ਪਰਸਨਲੀ ਬਹੁਤ ਜ਼ਿਆਦਾ ਪਸੰਦ ਹੈ।
ਹੂੰ।
ਮੈਂ ਜਦੋਂ ਵੀ ਕੋਈ ਹੁੰਦਾ ਹੈ, ਕੋਈ ਫੰਕਸ਼ਨ ਹੁੰਦਾ ਕਾਲਜ ਜਾਂ ਸਕੂਲ ਹੁੰਦਾ ਸੀ, ਮੈਂ ਹਮੇਸ਼ਾ ਸ਼ੁਰੂ ਤੋਂ ਭੰਗੜਾ ਕਰ ਰਹੀ ਹਾਂ ਅਤੇ ਕਾਲਜ ਦਾ ਮੇਰਾ ਫਸਟ ਐਕਸਪੀਰੀਅੰਸ ਸੀ ਇੱਥੇ ਸਟੇਜ 'ਤੇ।
ਤੇ ਕਿੰਨਾ ਕੁ ਮਜ਼ਾ ਆਇਆ?
ਬਹੁਤ ਜ਼ਿਆਦਾ ਮਜ਼ਾ।
ਕਿਹੜਾ ਈਅਰ ਆ ਤੁਹਾਡਾ?
ਫਸਟ ਈਅਰ ਹੈ, ਫਸਟ experience ਸੀ ਸਾਡਾ।
First year, first year first experience, ਮਤਲਬ ਕਿ ਧਮਾਲ ਮਚਾਤਾ ਹੈ।
ਹਾਂਜੀ, ਪੂਰੀ ਪੂਰੀ।
ਕਿਆ ਬਾਤ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਹਾਨੂੰ ਬਹੁਤ ਜਲਦੀ ਸੀ ਨਾ ਫਰੈਂਡ ਦੀ ਪਰਫਾਰਮੈਂਸ ਦੇਖਣੀ ਹੈ।
ਹਾਂਜੀ, ਕਿਉਂਕਿ ਗਿੱਧਾ ਟੀਮ 'ਚ ਪਹਿਲਾਂ ਰਹੇ ਹਾਂ, ਹੁਣ CSC Giddha team ਕਰ ਰਹੀ ਹੈ।
ਹਾਂ।
ਪਹਿਲਾਂ ਕਾਲਜ ਦੀ ਮੇਨ ਗਿੱਧਾ ਟੀਮ ਦਾ ਪਾਰਟ ਰਿਹਾ, ਤਾਂ ਕਰਕੇ ਫਿਰ ਥੋੜ੍ਹੀ ਐਕਸਾਈਟਮੈਂਟ ਹੁੰਦੀ ਹੈ ਗਿੱਧਾ ਦੀ।
ਅੱਛਾ, ਮੈਂ ਦੇਖਿਆ ਜਿਨ੍ਹਾਂ ਨੇ ਮੈਂ ਮੇਕਅਪ, ਮੈਂ ਸਾਰੇ ਤੋਂ ਨੋਟਿਸ ਕਰ ਰਹੀ ਹਾਂ, ਜਿਸ ਹਿਸਾਬ ਜਿੱਦਾਂ ਦੇ ਕੱਪੜੇ ਪਾਇਆ ਨਾ, ਆਈ ਸ਼ੈਡੋ ਵੀ ਉਸੇ ਦੇ ਨਾਲ ਦੀ ਲਾਈ ਹੋਈ ਹੈ।
ਹਾਂਜੀ ਹਾਂਜੀ ਹਾਂਜੀ।
ਅੱਛਾ, ਦੱਸੋ ਕਿੰਨੇ ਮੇਕਅਪ ਕੀਤਾ ਹੈ ਤੁਹਾਡਾ?
ਮੇਰੀ ਫਰੈਂਡ ਨੇ।
ਫਰੈਂਡ ਨੇ ਕੀਤਾ। ਮੈਨੂੰ ਲੱਗਦਾ ਸਾਰੇ ਦੀ ਫਰੈਂਡ ਆਰਟਿਸਟ ਹੀ ਨੇ, ਮੇਕਅਪ ਆਰਟਿਸਟ ਹੀ ਹੋਣਗੀਆਂ, ਹਨਾ?
ਹਾਂਜੀ। ਹਾਂਜੀ ਹਾਂਜੀ।
ਅੱਛਾ, ਕੀ ਵਧੀਆ ਲੱਗਦਾ ਹੈ ਅੱਜ ਜਿਹੜਾ ਤੁਸੀਂ ਆਪਣੇ ਕੱਪੜੇ ਪਾਏ ਹੋਏ ਆ, ਜਿਹੜੇ ਤੁਸੀਂ ਅੱਜ ਪੰਜਾਬੀ ਲੁੱਕ ਦਿੱਤੀ ਹੋਈ ਹੈ, ਸਭ ਤੋਂ ਜ਼ਿਆਦਾ ਵਧੀਆ ਕੀ ਚੀਜ਼ ਲੱਗ ਰਹੀ ਹੈ ਪਾਈ ਹੋਈ?
ਮੈਨੂੰ ਸਭ ਤੋਂ ਚੁੰਨੀ।
ਚੁੰਨੀ। ਚੁੰਨੀ ਦੇ ਵਿੱਚ ਕੀ ਖਾਸ ਲੱਗਦਾ?
ਹਾਂਜੀ। ਚੁੰਨੀ, ਸਿਰ ਢੱਕਣਾ, ਸਾਦਗੀ ਥੋੜ੍ਹਾ ਜਿਹਾ।
That's like ਤੇ ਲੱਗਦਾ ਹੈ ਕਿ ਪਹਿਲਾਂ ਦੀ ਜੇ ਮੈਂ ਗੱਲ ਕਰਾਂ, ਪਹਿਲਾਂ ਦੇ ਇੰਟਾਇਰ ਦੇ ਵਿੱਚ ਤੇ ਅੱਜ ਦੇ ਵਿੱਚ ਕੀ ਤੁਹਾਨੂੰ ਡਿਫਰੈਂਸ ਨਜ਼ਰ ਆਉਂਦਾ ਹੈ?
ਹਾਂਜੀ ਹਾਂਜੀ।
ਕੀ ਲੱਗਦਾ ਹੈ ਕਿ ਜਿਹੜੀ ਚੀਜ਼ ਪਹਿਲਾਂ ਸੀਗੀਆਂ ਤੇ ਅੱਜ ਵੀ ਹੋਣੀਆਂ ਬਹੁਤ ਜ਼ਰੂਰੀਆਂ ਨੇ?
ਥੋੜ੍ਹਾ ਜਿਹਾ ਅੱਜ ਕੱਲ੍ਹ ਸਾਰੇ ਆਪਦੇ ਫਿਗਰ ਨੂੰ ਲੈ ਕੇ ਬੜੇ ਕੌਨਸ਼ੀਅਸ ਹੋ ਗਏ ਨੇ। ਪਹਿਲਾਂ ਫਰੀ ਸਟਾਈਲ ਚੱਲਦਾ ਹੁੰਦਾ ਸੀਗਾ, ਸਾਰੇ ਮਤਲਬ ਬਿਲਕੁਲ ਹੀ ਲੂਜ਼ ਕੱਪੜੇ ਐਂਡ ਸ਼ਰਮ ਹੁੰਦੀ ਸਾਰਿਆਂ ਦੇ ਵਿੱਚ, ਪਰ ਥੋੜ੍ਹਾ ਅੱਜ ਕੱਲ੍ਹ ਹੁਣ ਥੋੜ੍ਹਾ ਜਿਹਾ ਹੋ ਗਿਆ, ਸਾਰੇ ਵੈਸਟਰਨ ਕਲਚਰ ਵੱਲ ਵੱਧ ਰਹੇ ਨੇ, ਤਾਂ ਕਰਕੇ ਥੋੜ੍ਹਾ ਕਾਫੀ ਚੇਂਜ ਹੈ ਹੁਣ।
ਤੁਸੀਂ ਵੈਸਟਰਨ ਕਲਚਰ ਲਾਈਕ ਕਰਦੇ ਹੋ?
ਹਾਂਜੀ।
ਕਰਦੇ ਹੋ?
ਹਾਂਜੀ ਹਾਂਜੀ।
ਪਰ ਕਹਿੰਦੇ ਦੁਨੀਆਦਾਰੀ ਦੇ ਹਿਸਾਬ ਨਾਲ ਸਭ ਜ਼ਰੂਰੀ ਹੈ।
ਹਾਂਜੀ ਹਾਂਜੀ। ਹਾਂਜੀ।
ਅੱਛਾ, ਅੱਜ ਜਿਹੜਾ ਲੁੱਕ ਵੇਅਰ ਕੀਤਾ ਅੱਜ, ਕਿੰਨੀ ਕੁ ਡਿਫਰੈਂਟ ਲੁੱਕ ਆ ਰਹੀ ਹੈ ਬਾਕੀਆਂ ਨਾਲੋਂ? ਕਿਉਂਕਿ ਆਪਾਂ ਬਾਕੀ ਦਿਨ ਵੀ ਜਦੋਂ ਆਪਾਂ ਨਵਾਂ ਟੌਪ ਪਾਈਏ ਜਾਂ ਨਵੀਂ ਕੁੜਤੀ ਪਾਈਏ ਨਾ, ਆਪਾਂ ਬੜੇ ਆਪਣੇ ਆਪ ਨੂੰ ਸੋਹਣੇ ਲੱਗਦੇ, ਪਰ ਅੱਜ ਬਿਲਕੁਲ ਹੀ ਯੂਨੀਕ ਹੋ, ਬਿਲਕੁਲ ਹੀ ਵੱਖਰਾ। ਅੱਜ ਕਿੰਨੇ ਕੁ ਸੋਹਣੇ ਲੱਗ ਰਹੇ ਹੋ ਆਪਣੇ ਆਪ ਨੂੰ?
ਬੜੇ ਸੋਹਣੇ ਲੱਗੇ ਕੁਛ ਅੱਜ ਪੂਰੇ ਪੰਜਾਬੀ ਅਟਾਇਰ ਦੇ ਵਿੱਚ, ਤਾਂ ਕਰਕੇ।
ਹਾਂ, ਕਿੰਨੇ ਕੁ ਅੱਜ ਫੋਟੋਜ਼ ਕਿੰਨੀਆਂ ਕਲਿੱਕ ਕਰ ਲਈਆਂ?
ਦੋ ਤਿੰਨ ਕੀਤੀਆਂ ਹਾਲੇ, ਕਿਉਂਕਿ ਜਲਦੀ ਜਲਦੀ ਤਿਆਰ ਹੋ ਕੇ ਹਾਂਜੀ ਆਏ ਸੀ।
ਹਜੇ ਹਾਂ ਹਾਂ, ਤੇ ਹਜੇ ਕਰਨੀਆਂ ਬਾਕੀਆਂ ਨੇ, ਹਨਾ?
ਹਾਂਜੀ।
ਕਿਆ ਬਾਤ ਹੈ। ਅੱਛਾ, ਪਰਾਂਦਾ ਵੀ ਪਾਇਆ ਹੋਇਆ, ਦਿਖਾਓਗੇ?
ਹਾਂਜੀ ਹਾਂਜੀ।
ਆ ਚੱਕੋ ਜੀ, ਕਿਆ ਬਾਤ ਹੈ, ਸ਼ੀਸ਼ੇ ਵਾਲਾ ਪਰਾਂਦਾ ਹੋਇਆ ਹੈ।
ਹਾਂਜੀ।
ਕਿਆ ਬਾਤ ਹੈ। ਫਿਰ ਕਿੰਨਾ ਕੁ ਟਾਈਮ ਲੱਗਿਆ ਇਹ ਚੀਜ਼ਾਂ ਕਲੈਕਟ ਕਰਨ ਨੂੰ? ਇਹ ਚੀਜ਼ਾਂ ਮਤਲਬ ਕਿ ਰੈਂਟ ਤੇ ਲਈਆਂ ਨੇ ਜਾਂ ਫਿਰ ਆਪਣੇ ਮੈਮ ਨੇ ਚੂਜ਼ ਕਰਾਈਆਂ?
ਰੈਂਟ 'ਤੇ ਕਰਾਇਆ ਸਾਰਾ ਕੁਝ, ਇਹ ਸਾਰਾ ਕੁਝ ਰੈਂਟ 'ਤੇ ਹੈ, ਪਰਾਂਦਾ ਆਪਣਾ ਸੀਗਾ ਅਤੇ ਬਾਕੀ ਸਾਰਾ ਕੁਝ ਉੱਤੇ ਹੋ ਗਿਆ।
ਕਿਆ ਬਾਤ ਹੈ। ਆ ਲਓ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ?
ਬਸ ਵਧੀਆ, ਤੁਸੀਂ ਸੁਣਾਓ?
ਮੈਨੂੰ ਲੱਗਦਾ ਜਿਸ ਹਿਸਾਬ ਨਾਲ ਤੁਸੀਂ ਬਲੂ ਬਲੂ ਹੋਏ ਪਏ ਹੋ ਨਾ, ਮੈਨੂੰ ਲੱਗਦਾ ਬਲੂ ਕਲਰ ਫੇਵਰੇਟ ਹੈ।
ਨਹੀਂ, ਐਕਚੁਅਲੀ ਜੋ ਅਟਾਇਰ ਸਾਨੂੰ ਮਿਲ ਗਿਆ ਸੀ, ਅਸੀਂ ਉਸ ਅਕੋਰਡਿੰਗ ਆਪਣਾ ਮੇਕਅਪ ਕੀਤਾ ਵਾ ਤੇ ਸਾਨੂੰ ਇਹੀ ਮਿਲਿਆ ਸੀ, ਤਾਂ ਅਸੀਂ ਇਹਦੇ ਅਕੋਰਡਿੰਗ ਆਪਣਾ।
ਹੂੰ। ਅੱਜ ਕਿੰਨਾ ਕੁ ਇੰਜੋਏ ਕੀਤਾ ਹੈ?
ਬਹੁਤ ਜ਼ਿਆਦਾ, ਕਿਉਂਕਿ ਮੇਰਾ ਫਰਸਟ ਟਾਈਮ ਸੀ ਪੰਜਾਬੀ ਕਲਚਰ 'ਚ ਕੁਝ ਵੀ ਕਰਨਾ। ਇਹ ਤੋਂ ਪਹਿਲਾਂ ਮੈਂ ਸਿਰਫ ਟੀਵੀ 'ਤੇ ਪੰਜਾਬੀ ਕਲਚਰ ਦੇਖਿਆ ਸੀ ਤੇ ਅੱਜ ਮੈਂ ਪਹਿਲੀ ਵਾਰ, ਮੈਨੂੰ ਲੱਗਿਆ ਨਹੀਂ ਸੀ ਮੈਂ ਕਰ ਪਾਊਂਗੀ, ਬਟ ਮੈਂ ਫਸਟ ਟਾਈਮ ਪੰਜਾਬੀ ਕਲਚਰ ਇੰਨੇ ਨੇੜੇ ਦੇਖਿਆ ਵੀ ਤੇ ਐਕਸਪੀਰੀਅੰਸ ਵੀ ਕੀਤਾ।
ਕਿਆ ਬਾਤ ਹੈ।
ਇਹ ਤੋਂ ਮੈਂ ਮੁੰਬਈ ਤੋਂ ਬਿਲੋਂਗ ਕਰਦੀ ਹਾਂ ਤੇ ਆ ਮੇਰਾ ਫਰਸਟ ਐਕਸਪੀਰੀਅੰਸ ਸੀ ਤੇ ਬਹੁਤ ਵਧੀਆ ਸੀ, ਅਸੀਂ ਬਹੁਤ ਇੰਜੋਏ ਕੀਤਾ।
ਕਿੱਧਰੋਂ ਬਿਲੋਂਗ ਕਰਦੇ ਹੋ? ਮੁੰਬਈ ਤੋਂ ਬਿਲੋਂਗ ਕਰਦੇ ਹੋ। ਬਹੁਤ ਇੰਜੋਏ ਕੀਤਾ।
ਹਾਂਜੀ।
ਸਭ ਤੋਂ ਜ਼ਿਆਦਾ ਵਧੀਆ ਕੀ ਲੱਗਿਆ?
ਸਭ ਤੋਂ ਵਧੀਆ, ਪਹਿਲਾਂ ਮੈਨੂੰ ਅੱਡੀ ਮਾਰਨੀ ਬਿਲਕੁਲ ਨਹੀਂ ਆਉਂਦੀ ਸੀ, ਪਰ ਮੈਨੂੰ ਸਾਰਿਆਂ ਨੇ ਸਿਖਾਤੀ, ਕਿਉਂਕਿ ਮੈਨੂੰ ਗਿੱਧਾ ਕਰਨਾ ਬਹੁਤ ਪਸੰਦ ਆ, ਪਰ ਆਉਂਦਾ ਨਹੀਂ ਸੀ ਤਾਂ ਕਰਦੀ ਨਹੀਂ ਸੀ ਕਦੇ।
ਅੱਛਾ। ਹਾਂ
ਅਸੀਂ ਮੇਰੀ ਪੂਰੀ ਫੈਮਿਲੀ ਵੀ ਐਕਸਾਈਟਿਡ ਸੀ, ਕਿਉਂਕਿ ਅਸੀਂ ਅੱਜ ਤੱਕ ਸੁਣਿਆ ਸੀ ਕਿ ਵੀ ਪੰਜਾਬੀ ਬੜੇ ਦਿਲ ਵਾਲੇ ਹੁੰਦੇ ਆ। ਅੱਜ ਅਸੀਂ ਦੇਖ ਲਿਆ, ਅੱਜ ਅਸੀਂ ਐਕਸਪੀਰੀਅੰਸ ਕੀਤਾ ਉਸ ਨੂੰ, ਸਾਡਾ ਬਹੁਤ ਵਧੀਆ ਐਕਸਪੀਰੀਅੰਸ ਰਿਹਾ ਉਸ ਚੀਜ਼ ਦਾ।
ਹਾਂ। ਅੱਛਾ, ਵਿਦਆਊਟ ਮਿਊਜ਼ਿਕ ਜੇ ਮੈਂ ਕਹਾਂ ਐਡੀ ਮਾਰ ਕੇ ਦਿਖਾਓ, ਮਾਰ ਕੇ ਦਿਖਾ ਦਿਓ ਫਿਰ।
ਹਾਂਜੀ ਹਾਂਜੀ।
ਆ ਚੱਕੋ ਜੀ, ਆ ਲਓ। ਕਿਆ ਬਾਤ ਹੈ। ਤੇ ਮੁੰਬਈ ਦੀ ਕੁੜੀ ਦੀ ਅੱਡੀ ਮਾਰਦੇ ਦੇਖ ਰਹੇ ਹੋ ਤੁਸੀਂ, ਪੰਜਾਬੀ ਬਣ ਗਈ ਹੈ, ਪੂਰੀ ਪੰਜਾਬੀ ਕੁੜੀ ਬਣ ਗਈ ਹੈ।
<laughs>
ਕਿੰਨਾ ਟਾਈਮ ਹੋ ਗਿਆ ਲੁਧਿਆਣੇ ਦੇ ਵਿੱਚ ਆਈ ਨੂੰ?
4 ਸਾਲ ਹੋ ਗਏ ਆ।
4 ਸਾਲ।
ਹਾਂਜੀ।
4 ਸਾਲਾਂ ਦੇ ਵਿੱਚ ਕੀ ਕੁਝ ਸਿੱਖਿਆ ਪੰਜਾਬ ਤੋਂ, ਲੁਧਿਆਣੇ ਤੋਂ?
ਪਹਿਲੀ ਤਾਂ ਤੁਸੀਂ ਮੇਰੀ ਬੋਲੀ ਹੁਣ ਦੇਖ ਰਹੇ ਹੋ, ਤੁਹਾਨੂੰ ਲੱਗ ਨਹੀਂ ਰਿਹਾ ਹੋਣਾ ਬਿਲਕੁਲ ਵੀ।
ਬਿਲਕੁਲ, ਡੈਫੀਨੇਟਲੀ।
ਤੇ ਹੁਣ ਭੰਗੜਾ ਵੀ ਇਹਨਾਂ ਨੇ ਸਿਖਾਤਾ, ਗਿੱਧਾ ਵੀ ਸਿੱਖ ਲਿਆ, ਫਰਸਟ ਈਅਰ ਹੀ ਆ ਕਾਲਜ ਦਾ, ਬਟ ਸਿੱਖ ਲਿਆ ਉਹ ਵੀ।
ਹਾਂ ਹਾਂ,
ਹੁਣ ਇਹ ਆ ਕਿ ਲਾਵਣੀ ਤਾਂ ਆਂਦੀ ਸੀਗੀ, ਹੁਣ ਭੰਗੜੇ ਵੱਲ ਵੀ ਆ ਗਏ ਥੋੜ੍ਹਾ ਜਿਹਾ।
ਕਿਆ ਬਾਤ ਹੈ।
ਬਸ ਹੁਣ ਹੌਲੀ ਹੌਲੀ ਐਕਸਪੀਰੀਅੰਸ ਗੇਨ ਕਰਾਂਗੇ।
ਹੁਣ ਹੌਲੀ ਹੌਲੀ ਦੇਖਿਓ, ਇਹਨਾਂ ਨੇ ਪੂਰੀ ਮਤਲਬ ਕਿ ਸਰਦਾਰਨੀ ਬਣ ਜਾਣਾ।
ਬਸ ਆਪਣਾ ਕਲਚਰ ਤਾਂ ਹੈ ਹੀ ਆ ਵਧੀਆ, ਬਟ ਇੱਕ ਹੁੰਦਾ ਨਾ ਸਾਰੀ ਚੀਜ਼ਾਂ ਨੂੰ ਐਕਸਪਲੋਰ ਕਰੋ।
ਹਾਂ
ਹੁਣ ਇੱਥੇ ਆ, ਕਹਿੰਦੇ ਜਿੱਧਰ ਦੇ ਤੁਸੀਂ ਜਿੱਥੇ ਰਹਿੰਦੇ ਹੋ ਉੱਧਰ ਦੇ ਹੋ ਜਾਣਾ ਚਾਹੀਦਾ।
ਅੱਛਾ, ਮੁੰਬਈ ਦੀ ਕਿਹੜੀ ਚੀਜ਼ ਹੈ ਜੇ ਲੁਧਿਆਣਾ ਨਾਲ ਕੰਪੇਅਰ ਕਰੇ ਤਾਂ ਲੁਧਿਆਣਾ ਬੈਸਟ ਹੈ ਮੁੰਬਈ ਨਾਲੋਂ?
ਬੇਸਿਕਲੀ ਜੇ ਮੈਂ ਉੱਧਰ ਦੀ ਬਿਲੋਂਗ ਕਰਦੀ ਹਾਂ, ਮੈਨੂੰ ਇੱਦਾਂ ਕੁਛ ਮੈਂ ਕਹਿ ਨਹੀਂ ਸਕਦੀ, ਮੇਰੇ ਲਈ ਦੋਨੋਂ ਵਧੀਆ ਨੇ। ਬਟ ਜਦੋਂ ਮੈਂ ਇੱਧਰ ਰਹਿਣ ਲੱਗੀ ਆ, ਮੈਨੂੰ ਪਰਸਨਲੀ ਇੱਦਾਂ ਲੱਗਦਾ ਇੱਥੇ ਤੁਸੀਂ ਅਣਜਾਣ ਲੋਕਾਂ ਨੂੰ ਵੀ ਮਿਲੋਗੇ ਤਾਂ ਤੁਹਾਨੂੰ ਆਪਣਾਪਨ ਲੱਗੂਗਾ, ਅਤੇ ਉਹ ਚੀਜ਼ ਮੈਨੂੰ ਪੰਜਾਬ ਦੀ ਬੜੀ ਵਧੀਆ ਲੱਗੀ।
ਕਿਆ ਬਾਤ ਹੈ। ਤੇ ਪੰਜਾਬੀ ਹੁੰਦੇ ਹੀ ਦਿਲ ਵਾਲੇ ਨੇ, ਹੈ ਕਿ ਨਹੀਂ ਹੈ?
ਇਹ ਤਾਂ ਬੰਬੇ ਵਾਲੇ ਵੀ ਹੁੰਦੇ ਆ, ਇਹ ਤਾਂ ਬਸ ਗੱਲ ਤੁਸੀਂ
ਅਸੀਂ ਸੁਣਿਆ ਨਹੀਂ ਪਰ ਮੁੰਬਈ ਵਾਲੇ ਨੂੰ ਲੈ ਕੇ ਆਇਆ ਨਾ।
ਕਦੇ ਐਕਸਪੀਰੀਅੰਸ ਨਹੀਂ ਕੀਤਾ ਉੱਥੇ ਜਾ ਕੇ। ਤੁਸੀਂ ਐਕਸਪੀਰੀਅੰਸ ਕਰੋ, ਤੁਹਾਨੂੰ ਉੱਥੇ ਦੇ ਵੀ ਮਿਲਣੇ ਬੜੇ ਚੰਗੇ ਚੰਗੇ।
ਹਾਂ। ਅੱਛਾ, ਪੰਜਾਬੀ ਖਾਣਾ ਕਿੱਦਾਂ ਦਾ ਲੱਗਦਾ? ਕਿਉਂਕਿ ਆਪਣੇ ਪੰਜਾਬ ਦੀ ਨਾ ਇੱਕ ਖਾਸੀਅਤ ਹੈ ਕਿ ਇੱਧਰ ਦਾ ਫੂਡ ਬਹੁਤ ਫੇਮਸ ਹੈ।
ਬਹੁਤ ਵਧੀਆ।
ਕੀ ਸਭ ਤੋਂ ਜ਼ਿਆਦਾ ਵਧੀਆ ਲੱਗਦਾ 4 ਸਾਲਾਂ ਦੇ ਵਿੱਚ? ਕੀ ਸਭ ਤੋਂ ਜ਼ਿਆਦਾ ਫੇਵਰੇਟ ਬਣ ਗਿਆ?
ਸਾਗ ਆਬਵੀਅਸਲੀ, ਸਭ ਤੋਂ ਪਹਿਲੀ ਚੀਜ਼ ਉਹ ਸੁਣੀ ਸੀ, ਉਹ ਫੇਵਰੇਟ ਬਣ ਗਿਆ। ਬਟ ਇਹ ਗੱਲ ਤੁਸੀਂ ਬੰਬੇ ਦੀ ਵੀ ਐਕਸਪੀਰੀਅੰਸ ਕਰੋਗੇ, ਵੜਾ ਪਾਓ, ਤੁਸੀਂ ਕਦੇ ਆਓ, ਅਸੀਂ ਤੁਹਾਨੂੰ ਖਵਾਈਏ, ਤੁਸੀਂ ਫੈਨ ਹੋ ਜਾਓਗੇ ਉਹਦੇ ਵੀ।
ਅੱਛਾ ਦੱਸੋ, ਚਲੋ ਫਿਰ ਚਲੀਏ,
ਫੈਨ ਹੋ ਜਾਓਗੇ ਬਸ ਉੱਧਰ ਦੇ ਵੀ।
ਫਿਰ ਠੀਕ ਹੈ, ਕਦੋਂ ਲੈ ਕੇ ਚੱਲੇ ਹੋ?
ਜਦੋਂ ਤੁਸੀਂ ਕਹੋ ਉਦੋਂ ਲੈ ਕੇ ਚੱਲਦੇ ਆ।
ਅੱਜ ਫਿਰ ਸ਼ਾਮ ਨੂੰ ਚੱਲਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇੱਧਰ ਹੋ ਜਾਓ। ਹਾਂਜੀ, ਕਿਵੇਂ ਹੋ ਮੈਮ?
ਵਧੀਆ ਮੈਮ, ਤੁਸੀਂ ਦੱਸੋ?
ਬਹੁਤ ਵਧੀਆ। ਤੁਹਾਡਾ ਸਾਰਿਆਂ ਦਾ ਨਾਲੋਂ ਅੱਛਾ ਠੀਕ ਹੈ, ਗ੍ਰੀਨ ਗ੍ਰੀਨ ਦੋ ਦੋ ਪੇਅਰ ਬਣਾਏ ਹੋਏ ਆ।
ਹਾਂਜੀ, ਗ੍ਰੀਨ ਗ੍ਰੀਨ, ਹਾਂਜੀ, ਮੇਰੇ ਜੋੜੀਦਾਰ ਹੋ ਨੇ।
ਉਹ ਜੋੜੀਦਾਰ ਨੇ। ਅੱਛਾ, ਕਿੱਦਾਂ ਦਾ ਐਕਸਪੀਰੀਅੰਸ ਰਿਹਾ?
ਹਾਂਜੀ, ਬਹੁਤ ਵਧੀਆ ਰਿਹਾ। ਮੇਰਾ ਵੀ ਫਸਟ ਐਕਸਪੀਰੀਅੰਸ ਸੀਗਾ ਇਹਨਾਂ ਦੇ ਨਾਲ। ਅਸੀਂ ਦੋਵੇਂ ਸੇਮ ਕਲਾਸ ਦੇ ਵਿੱਚ ਸੇਮ ਬ੍ਰਾਂਚ ਦੇ ਆ। ਫਸਟ ਟਾਈਮ ਸੀਗਾ ਮੇਰਾ ਵੀ ਸਟੇਜ 'ਤੇ, ਫਸਟ ਟਾਈਮ ਹੀ ਬਹੁਤ ਮਜ਼ਾ ਆਇਆ, ਬਹੁਤ ਇੰਜੋਏ ਕੀਤਾ ਅਸੀਂ ਵੀ।
ਤੁਸੀਂ ਕਿੱਧਰੋਂ ਬਿਲੋਂਗ ਕਰਦੇ ਹੋ?
ਮੈਂ ਇੱਧਰ ਬੇਸਿਕਲੀ ਲੁਧਿਆਣੇ ਤੋਂ ਹੀ ਹਾਂ ਮੈਂ ਵੀ।
ਅੱਛਾ, ਲੁਧਿਆਣੇ ਤੋਂ ਹੀ ਹੋ।
ਹਾਂਜੀ।
ਅੱਛਾ, ਤੁਸੀਂ ਫਰੈਂਡਸ ਆਪਸ ਦੇ ਵਿੱਚ? ਹਾਂਜੀ। ਤੁਸੀਂ ਇਹਨਾਂ ਨੂੰ ਪੰਜਾਬੀ ਸਿਖਾਈ ਹੈ?
ਹਾਂਜੀ। ਨਹੀਂ ਨਹੀਂ, ਇਹ ਪਹਿਲੇ ਸਿੱਖੀ ਹੋਈ ਸੀ।
ਅੱਛਾ, ਤੁਸੀਂ ਫਿਰ ਇਹਨਾਂ ਦਾ ਕੁਝ ਸਿੱਖਿਆ ਮੁੰਬਈ ਦਾ? ਜਿਵੇਂ ਹੁੰਦਾ ਨਾ ਆਪਾਂ ਨੂੰ ਬੋਲੇ, ਐਦਾਂ ਦੀ ਕੁਝ ਲੈਂਗੁਏਜ ਹੁੰਦੀ ਹੈ ਇਹਨਾਂ ਦੀ, ਹੈ ਨਾ? ਮਰਾਠੀ ਕਹਿੰਦੇ ਆ, ਹੈ ਨਾ?
ਹਾਂਜੀ, ਮਰਾਠੀ।
ਮੈਂ ਕਹਿੰਦੀ ਹੁੰਦੀ ਹਾਂ ਕਿ ਮੈਨੂੰ ਬੋਲ ਕੇ ਸੁਣਾ ਕੁਛ, ਮੈਂ ਵੀ ਸਿੱਖਾਂ।
ਮਰਾਠੀ ਹੁੰਦੀ ਹੈ। ਹਾਂ ਹਾਂ।
ਹੌਲੀ ਹੌਲੀ ਕਰ ਰਹੀ ਹਾਂ ਮੈਂ ਵੀ ਟਰਾਈ।
ਅੱਛਾ, ਦੋ ਲਾਈਨਾਂ ਜੇ ਮਰਾਠੀ ਦੇ ਵਿੱਚ ਪੰਜਾਬ ਲਈ ਕੁਝ ਕਹਿਣੀ ਹੋਣ, ਕਿਹੜੀਆਂ ਮਰਾਠੀ ਦੇ ਵਿੱਚ ਬੋਲ ਕੇ, ਮਤਲਬ ਵੀ ਦੱਸਿਓ, ਸਾਨੂੰ ਪਤਾ ਨਹੀਂ ਵੈਸੇ, ਕਿਤੇ ਤੁਸੀਂ ਉਲਟਾ ਬੋਲ ਜਾਓ ਫਿਰ ਸਾਨੂੰ ਪਤਾ ਹੀ ਨਹੀਂ ਲੱਗਿਆ।
ਇੱਦਾਂ ਮੈਂ ਬਸ ਇੱਦਾਂ ਪੁੱਛ ਸਕਦੇ ਹਾਂ ਕਿਵੇਂ ਹੋ, ਜਿੱਦਾਂ ਅਸੀਂ ਪੁੱਛਦੇ ਹਾਂ ਉੱਦਾਂ।
ਹੂੰ
ਮੈਂ ਜਿਵੇਂ ਤੁਹਾਨੂੰ ਪੁੱਛਾਂ ਕਿ ਮਤਲਬ ਤੁਹਾਡਾ ਕੀ ਹਾਲ ਚਾਲ ਆ, ਉਹ ਅਸੀਂ ਬੇਸਿਕਲੀ ਜਿਵੇਂ ਹੁਣ ਪੁੱਛਣਾ ਕਿਸੇ ਨੂੰ ਖਾ ਰੋਟੀ, ਨੋਰਮਲੀ ਆ ਰੋਟੀ ਖਾਧੀ ਕਿ ਨਹੀਂ, ਬਟ ਸਾਡੇ ਲਈ ਜੇਵਨ ਕੇਲਸ, ਜੇਵਨ ਕੇਲਸ, ਮਤਲਬ ਜਿਹੜਾ ਸਾਡੀ ਮੈਨੂੰ ਪਰਸਨਲੀ ਈਜ਼ੀ ਲੱਗਿਆ ਸੀ ਪੰਜਾਬੀ ਸਿੱਖਣਾ, because ਉਹ ਥੋੜ੍ਹਾ ਜਿਹਾ ਹਿੰਦੀ ਟੱਚ ਆ ਜਾਂਦਾ, ਬੰਦਾ ਸਾਹਮਣੇ ਵਾਲਾ ਸਮਝ ਜਾਂਦਾ ਵਾ, ਬਟ ਮਰਾਠੀ ਸਮਝਣੀ ਔਖੀ ਆ ਸਾਡੇ ਲਈ, ਕਿਉਂਕਿ ਉਹ ਬਿਲਕੁਲ ਹੀ ਅਲੱਗ ਚੀਜ਼ ਆ ਜਾਂਦੀ ਬੋਲਣ 'ਚ।
ਹੂੰ ਹਾਂ। ਹੁਣ ਤੁਸੀਂ ਜਿਵੇਂ ਕਿਹਾ ਕੇਲਸ, ਜੀਵਨ ਕੇਲਸ, ਅਸੀਂ ਤਾਂ ਕੇਲਾ ਹੀ ਲੱਭੀ ਜਾਣਾ ਹੈ ਕਿ ਨਹੀਂ ਹੈ?
ਜੇਵਨ ਕੇਲਸ। ਬਿਲਕੁਲ।
ਹੈ ਨਾ, ਔਖਾ ਆ।
ਹਾਂ,
ਅੱਛਾ, ਉੱਦਾਂ ਮਤਲਬ ਥੋੜਾ ਏਦਾਂ ਵੀ ਬੋਲਦੇ ਆ ਨਾ ਕਿ ਆਪਨ ਇੱਧਰ ਬੈਠਾ ਹੈ ਇੱਧਰ।
ਉਹ ਐਕਚੁਅਲੀ ਉਹ ਕਹਿੰਦੇ ਨਾ ਥੋੜ੍ਹੇ ਜਿਹੇ ਟਪੋਰੀ ਵੀ ਕਹਿ ਸਕਦੇ, ਥੋੜ੍ਹੀ ਜਿਹੀ ਟਿਪੀਕਲ ਜਿਹੜੇ ਬੱਚੇ ਯੂਜ਼ ਕਰਦੇ ਆ।
ਛੱਪਰੀ। ਹਾਂ,
ਹਾਂ, ਛਪਰੀ ਵੀ ਕਹਿ ਸਕਦੇ ਆ, ਉੱਦਾਂ ਬੇਸਿਕਲੀ ਮੁੰਡੇ ਯੂਜ਼ ਕਰਦੇ ਆ ਇੱਦਾਂ ਦੇ।
ਉਹ ਕਿੱਦਾਂ ਬੋਲਦੇ ਆ, ਇੱਕ ਵਾਰੀ ਦੱਸ ਦੋਗੇ?
ਨਹੀਂ, ਐਕਚੁਅਲੀ ਮੈਂ ਯੂਜ਼ ਨਹੀਂ ਕਰ ਸਕਦੀ ਉਹ ਚੀਜ਼, ਜੱਚਣੀ ਨਹੀਂ ਸਾਡੀ, ਅਸੀਂ ਹੁਣ ਪੰਜਾਬੀ ਅਟਾਇਰ 'ਚ ਆ, ਕਿੱਦਾਂ ਬੋਲਾਂ।
ਕਿਆ ਬਾਤ ਹੈ ਬਈ, ਕੁੜੀ ਲਈ ਤਾੜੀਆਂ ਹੋ ਜਾਣ।